ਕਦੋਂ ਦੀ ਵਿਚਾਰਾ।
ਚਲੋ ਜੀ, ਬੋਲਾ ਲਾਦਾ ਹੀ ਲਾਦਾ ਹੀ, ਕੰਧ ਨਾਲ ਲਾਦਾ। ਐਂ ਕਹਿੰਦੇ ਹੁੰਦੇ ਆ।
ਆ ਵੇਖ ਲਓ, ਸਿੰਗਲ ਹੱਡੀ ਵੀ ਆ, ਵੇਖ ਲੈ, ਉਹ ਵੀ ਨਹੀਂ ਸੰਭਲਦਾ।
ਓਏ ਓਏ,
ਹੌਲੀ ਆਰਾਮ ਨਾਲ, ਕਾਹਲੀ ਕਾਹਦੀ ਆ?
ਲੈ
ਹਾਂਜੀ, ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ? ਤੇ ਅੱਜ ਦੇ ਵਲੌਗ ਦੇ ਵਿੱਚ ਸਵਾਗਤ ਹੈ ਸਾਰੇ ਜਣੇ ਦਾ। ਪਿੱਛੇ ਤੁਸੀਂ ਵੇਖ ਸਕਦੇ ਹੋ ਸਨੋਵਰ ਦੀ ਦਾਦੀ ਜੀ ਬਹੁਤ ਹੀ ਜ਼ੋਰ ਨਾਲ ਕੰਮ ਕਰਦੇ ਹੋਏ। ਤੇ ਅਸੀਂ ਹੁਣ ਭਾਈ ਸਨੋਵਰ ਹੋਣੀਂ ਗਏ ਆ, ਕੱਲ ਡੱਬੇ ਬਣ ਗਏ ਆ ਸਾਡੇ। ਸੱਚ ਉਹਦਾ ਗਜਰੇਲਾ ਦਾ ਵਿਖਾਈਏ, ਡੱਬੇ ਦਾ ਵਿਖਾਈਏ ਕਿਵੇਂ ਦੇ ਬਣ ਗਏ ਆ, ਹਨਾ?
ਆਹੋ, ਲੈ ਗਜਰੇਲਾ ਕਿੱਥੇ ਆ?
ਹਾਂ ਹਾਂ ਬਾਈ ਕਰੇ।
ਤਬਾਈ
ਬਾਕੀ ਬਈ ਤੁਸੀਂ ਵੇਖ ਸਕਦੇ ਆ ਸਨੋਵਰ ਕੇ ਬਈ ਰੰਗ ਦਾ ਵੀ ਕੰਮ ਬਈ ਕਿੰਨੇ ਦਿਨਾਂ ਤੱਕ ਹੋਈ ਕੰਪਲੀਟ? ਕੱਲ ਨੂੰ ਡਨ ਕਰ ਦਿਆਂਗੇ ਬਈ ਸਨੋਵਰ ਕੇ ਰੰਗ ਰੋਗਨ ਦਾ ਕੰਮ ਡਨ ਹੋ ਜਾਏਗਾ।
ਕੱਲ ਨੂੰ ਉਹ
ਉਹ ਆ
ਟੈਂਕੀ ਭਰ ਗਈ।
ਤੇ ਕੀ
ਇੱਧਰ ਥੋੜੀ ਆ। ਉਹ ਗਜਰੇਲਾ ਉਹ ਉੱਧਰ ਆ।
ਗਜਰੇਲਾ ਭਰਾਵਾ ਇੱਧਰ ਥੋੜੀ, ਇੱਧਰ ਤਾਂ ਡੱਬੇ ਆ,
ਇੱਧਰਲੇ ਅੰਦਰ ਆ,
ਡੱਬੇ ਦਾ ਉੱਧਰ ਹੀ ਆਵੇ, ਭਰੇ ਥੋੜੀ ਡੱਬੇ।
ਭਰੇ ਨਹੀਂ ਗਏ ਲਿਆਉਣੇ,
ਭਰੇ ਪਏ ਆ ਪਰਲੇ ਕਮਰੇ 'ਚ।
ਭਰੇ ਨਹੀਂ ਗਏ।
ਨਹੀਂ
ਨਹੀਂ ਪਤਾ ਨਹੀਂ।
ਜੁਝਾਰੂ ਮੁੰਡੇ ਸੁੱਤੇ ਪਏ ਆ ਕਹਿੰਦੇ ਮੇਰੇ ਲਈ। ਇਹ ਮੁੰਡਾ ਜਾ ਸੱਚ ਦਿੱਲੀ ਗਿਆ ਸੀ, ਜ਼ਿਆਦਾ ਰੌਲਾ ਨਾ ਪਾਓ ਭਾਈ। ਲਓ ਵੀ ਡੱਬੇ ਲਾਈਕ this ਭਰ ਕੇ ਰੱਖੇ ਪਏ ਆ। ਓ ਮਾਈ ਗਾਡ, ਵੇਖ ਸਕਦੇ ਆ ਤੁਸੀਂ, ਇੱਥੇ ਕਾਰਡ ਆ ਗਿਆ। ਲਓ ਜੀ, ਆਹ ਚੀਜ਼ ਵਿਖਾ ਜਿਹੜੀ ਮੇਨ ਵਿਖਾਉਣ ਵਾਲੀ। ਕਿਉਂ ਘਰ ਦੀ ਬਣੀ ਮਠਿਆਈ ਤੇ ਨਾਲ ਗਜਰੇਲਾ, ਇਹਨੂੰ ਕਹਿੰਦੇ ਇਸ਼ਕ। ਲਓ ਵੀ ਬਲਕਰਨ ਸਿੰਘ ਬੱਲ ਤੇ ਰਾਜਵੀਰ ਕੌਰ ਬੱਲ, ਇਹਨਾਂ ਦੇ ਸੁਪੁੱਤਰ ਸਨੋਵਰ ਸਿੰਘ ਬੱਲ, ਇਹਨਾਂ ਦੇ ਬ੍ਰਦਰ ਗੁਰਪ੍ਰੀਤ ਸਿੰਘ ਬੱਲ ਜੋ ਕਿ ਸਲੀਪ ਨਾਈਟ ਤੇ ਨੇ, ਜੋ ਕਿ ਸੁੱਤੇ ਪਏ ਨੇ।
ਦਲੀਲ ਨਹੀਂ।
ਜਿਹੜੀਆਂ ਉਹਨਾਂ ਨੂੰ ਮੋੜਨੀਆਂ ਅੱਜ ਆਪਾਂ ਉਹ ਤੇ ਆਪਣੀਆਂ ਉਹ ਨਾ ਰਲ ਜਾਣ, ਮਿਕਸ ਹੋ ਜਾਣ ਜਿਹੜੀਆਂ ਆਪਣੀਆਂ ਪੰਚਾਇਤੀ ਆ,
ਟੈਂਟ ਵਾਲੇ ਨੂੰ
ਉਹ ਤਾਂ ਰੰਗ ਵਾਲੀਆਂ ਆਵੇ, ਉਹ ਰੰਗ ਲੱਗਾ।
ਰੰਗ ਲੱਗਾ ਹੋਵੇ ਤਾਂ ਇਹਨਾਂ ਨੂੰ ਮਿਕਸ ਨਾ ਹੋ ਜਾਣ, ਬਸ ਉਹ ਚੀਜ਼ ਦਾ ਧਿਆਨ ਰੱਖਿਓ। ਲਓ ਵੀ ਸਮਾਨ ਸਮੂਨ ਲੱਦਣ ਲੱਗੀ ਆ, ਟੇਬਲ ਟੂਬਲ ਹੁਣ ਕਰੀਏ ਬੰਦ। ਓਏ ਪਰਚੀ ਮੰਗਾ ਸਨੋਵਰ ਤੋਂ ਟੇਬਲ ਵਾਲੀ, ਉਹਨੂੰ ਕਹ ਜਿਹੜਾ ਬਈ ਟੈਂਟ
ਆਏ ਉਹਨਾਂ ਦੇ ਸੱਤ ਟੇਬਲ ਸੀਗੇ, ਸੱਤ ਟੇਬਲ ਸੀਗੇ, ਤਿੰਨ ਟੱਬ ਸੀਗੇ,
7 ਟੇਬਲ, 3 ਟੱਪ,
ਇੱਕ ਭੱਠੀ ਵੀ ਸੀ ਤੇ ਨਾਲ ਵੀਰ ਜੀ ਤੇ ਟਰੇਆਂ ਕਿੰਨੀਆਂ
ਇੱਕ ਭੱਠੀ ਤੇ ਨਾਲ ਟਰੇਆਂ ਟਰੇਆਂ ਵੀ
ਟਰੇਆਂ
ਹੈ?
20 ਸੀਗੀਆਂ।
19
19 ਚਿੱਟੀਆਂ ਵੀ
ਚੱਲ 19, ਇੱਕ ਅੱਧੀਆਂ
ਸੀ, 19।
ਆ, ਇੱਕ ਐਵੇਂ
ਘੱਟ ਵੱਧ ਚੱਲ ਹੋਈ ਨਹੀਂ, 19
ਐ ਕਿਵੇਂ?
ਪੰਚਾਇਤੀ ਦੇ ਆਉਣੀ। ਹਾਂ
ਪੂਰੀਆਂ ਨਹੀਂ ਲੈ ਕੇ ਜਾਣੀਆਂ ਆਪਾਂ, ਜਿੰਨੀਆਂ ਕੁ ਹੈਗੀਆਂ ਉਹਨੀਆਂ ਕੁ ਲੈ ਜਾਣੀਆਂ।
ਹਾਂਜੀ, ਮੋਟਰ ਕਰ ਦੇ ਬੰਦ ਜੀ, ਭੱਜ ਕੇ ਜਾਓ ਕਾਕੇ, ਮੋਟਰ ਬੰਦ ਕਰੋ। ਓਏ
ਕਦੋਂ ਦੀ ਵਿਚਾਰਾ
ਚਲੋ ਜੀ, ਬੋਲਾ ਲਾਦਾ ਹੀ ਲਾਦਾ ਹੀ, ਕੰਧ ਨਾਲ ਲਾਦਾ। ਓਏ ਮੈਂ ਪਹਿਲਾਂ ਹੀ ਗਈ। ਨਾ ਨਾ ਨਾ।
ਗਲਤ ਹੋ ਗਿਆ ਬਈ। ਸਨੋਵਰ ਦੇ ਸਹੁੰ ਆ ਸਾਰਿਆਂ ਨੂੰ, ਜੇ ਕੋਈ ਸਨੋਵਰ ਦੇ ਵਲੌਗ 'ਚ ਜਾ ਕੇ ਕਮੈਂਟ ਕਰਕੇ ਕਵੇ ਕਿ ਭਾਈ ਤੁਹਾਡੇ ਜਿਹੜੀ ਕੰਧ ਦੇ ਉੱਤੇ ਦਾਗ ਪਾਇਆ ਮੈਂ ਪਾਇਆ, ਆਪਾਂ ਸਹੁੰ ਪਾਤੀ ਸਾਰਿਆਂ ਮਾਰ ਲਈਆਂ।
ਹਾਂਜੀ,
ਹੁਣ ਇਹ ਵੀਰ ਆਪ ਹੀ ਕਰਨਾ ਪੈਣਾ ਕੰਮ, ਠੀਕ ਆ ਨਾ? ਪਾਣੀ ਲਿਆਂਦਾ ਤੇ ਮੈਨੂੰ ਦੇਣਾ ਕਿੰਨੇ ਹੈ ਬਦਤਮੀਜ਼ਾ।
ਉਹ ਮੰਗਿਆ ਹੀ ਨਹੀਂ।
ਹਾਂ, ਆਪ ਹੀ ਗੱਲਾਂ ਤੋਂ ਪਾਣੀ ਪੀ ਪੂ ਕੇ ਆਫਰ ਜਾਣਾ।
ਪਾਣੀ ਤੋਂ ਮੁਕਾ ਦੇਣਾ, ਮੈਨੂੰ ਪਤਾ ਹੀ, ਮੈਂ ਤਾਂ ਨਹੀਂ ਦਿੱਤਾ ਤੈਨੂੰ।
ਚਲੋ ਯਾਰ, ਚੱਕੋ ਟੇਬਲ।
ਤੇ ਪੀਣ ਵਾਲੀ ਸ਼ੈ ਮੁੱਕੂਗੀ।
ਕਾਕੇ ਚੱਲ, ਤੂੰ ਬੜਾ ਫੋਨ ਚਲਾਉਂਦਾ ਯਾਰ, ਫੋਨ ਖੋਣ ਵਾਲਾ ਇਹਦਾ
ਆਹ ਤੇ ਕਰਦੇ
ਚਲੋ ਵੀ।
ਫੋਨ।
ਬਸ ਕਰ, ਤੈਨੂੰ ਹੀ ਦੋ ਟੱਕਰ ਗਈਆਂ ਸੀ ਸਹੇਲੀਆਂ ਸੋਹਣੀਆਂ।
ਉਹੀ ਆ,
ਓਏ ਮੈਂ ਸਿੰਗਲ ਆ।
ਆ ਓਏ ਵੀ ਹਾਂ ਸਿੰਗਲ ਇੱਥੇ ਤੂੰ ਸਿੰਗਲ ਆ ਵੇਖ ਲੋ, ਸਿੰਗਲ ਹੱਡੀ ਵੀ ਆ।
ਐਂ ਕਹਿੰਦੇ ਹੁੰਦੇ ਆ। ਓਏ ਓਏ,
ਵੇਖ ਲੈ, ਉਹ ਵੀ ਨਹੀਂ ਸੰਭਲਦਾ ਪਿਆ, ਕੇਸ ਵੀ ਨਹੀਂ ਸੰਭਲਦਾ।
ਤੇਰੇ ਤੋਂ ਇੱਕ ਟੇਬਲ ਹੀ ਨਹੀਂ ਚੱਕਿਆ ਜਾਂਦਾ।
ਪਹਿਲਾਂ ਮੁੱਦੇ ਮਾਰ ਲਈਏ ਸਾਰੇ।
ਹਾਂ
ਦੇਖਦਾ ਤੂੰ ਆ ਫਿਰਦਾ ਮੈਨੂੰ ਕਹਿਣ ਡਿਆ।
ਹਾਂ,
ਲੈ
ਚੱਲ ਕਰ ਫਿਰ ਮੁੱਦਾ।
ਓ ਚੱਕ ਚੱਕ।
ਆ ਗਈ ਇੱਥੇ। ਚਲੋ ਮੀਤੀ ਪਿਆਰੀ, ਉਠਾਓ ਇਸਕੋ।
ਬਾ 5-7 ਦਿਨਾਂ ਬਾਅਦ।
ਉਹ ਵੇਖਣ ਨੌ
ਇੱਧਰ ਬੀਬੀਆਂ ਵੀ ਆ ਗਈਆਂ ਟ੍ਰੇਨ ਚੱਕ ਕੇ, ਕਹਿੰਦੇ ਧੋ ਗਏ।
ਆਵੇ ਆ ਆਪਣੀਆਂ, ਆ ਆਪਣੀਆਂ,
ਕੰਮ ਧੰਦੇ ਨੂੰ ਆਪਾਂ ਹੀ ਰਹਿ ਗਏ ਹਨਾ ਅੱਜ ਤਾਂ।
ਆ ਆਪਣੀ ਤਾਂ ਨਹੀਂ ਆ, ਵੇਖ ਲੋ ਆ ਜਿਹੜੀ।
ਆ ਕੀ ਆ?
ਇਹ ਆਪਣੀਆਂ ਹੀ ਨਿਸ਼ਾਨੀਆਂ ਤਾਈਆਂ ਲਾਈਆਂ ਉਹ ਵੇਖਣ ਰੰਗ ਲੱਗਾ ਲਾਲ।
ਨਹੀਂ, ਉਹ ਆਪਣੀ ਆ। ਨਹੀਂ, ਉਹ ਨਹੀਂ ਮੈਨੂੰ ਲੱਗਦੀ ਆਪਣੀ।
ਹਾਂ,
ਇਹ ਪੁਰਾਣੀ ਲੱਗਦੀ ਵਾ।
ਪੁਰਾਣੀਆਂ ਗੰਦੀਆਂ ਹੀ ਦਿੱਤੀਆਂ ਸੁੱਖੇ ਨੇ, ਉਹਨਾਂ ਵਿੱਚ ਕੁਛ ਨੇ ਵਰਤੀਆਂ ਵੀ ਨਹੀਂ।
ਧਿਆਨ ਨਾਲ ਉਹਨਾਂ ਲਾ ਦਿਓ।
ਆ ਹੀ ਫਿਰ ਉਹਦਾ ਦੀ ਸੁੱਖੀ ਹੋਈ ਆ।
ਸਿੱਧਾ ਕਰਦੇ ਬਸ।
ਚੱਕ ਦੋ, ਚੱਕ ਦੋ। 7 ਟੇਬਲ ਆ।
ਯਾ 7 ਟੇਬਲ
ਚਲੋ ਵਧੀਆ, ਕਿਹੜਾ ਸਮਾਨ ਆਪਾਂ ਘਰੇ ਲੈ ਜਾਣਾ ਸਾਰਾ।
ਹੈਂ। ਹੌਲੀ ਆਰਾਮ ਨਾਲ, ਕਾਹਲੀ ਕਾਹਦੀ ਆ?
ਲੈ ਕਾਕਾ ਹੀ ਆ, ਕਾਕੇ ਚੱਲ, ਉਹ ਵੀ ਕਰਤਾ।
ਚਲੋ ਭਾਈਓ, ਉਠਾਓ ਇਸਕੋ ਵੀ। ਉੱਪਰ ਹੀ ਚੜਨਾ ਪੈਣਾ ਹੁਣ ਤੈਨੂੰ।
ਨਹੀਂ, ਜਲ ਜਾਣੀ ਆ,
ਨਹੀਂ ਨਹੀਂ, ਇਹ ਨਹੀਂ ਆਪਣੀ।
ਬਾਹਰ ਕਹਿਣਾ ਇਹਨੂੰ ਚੜਨਾ ਪੈਣਾ ਉੱਪਰ ਨੂੰ।
ਆ ਆਪਣੀ ਲਾਲ ਰੰਗ
ਨਹੀਂ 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 ਨਹੀਂ, ਉਹ ਆਪਣੇ ਤਾਂ ਨਿਸ਼ਾਨੇ ਲੱਥਣੇ।
ਨਿਸ਼ਾਨੀਆਂ ਲੱਗੀਆਂ।
ਨਹੀਂ, ਉਹ ਤਾਂ ਮੈਂ ਘਰੇ ਅਸੀਂ ਕੰਮ ਘਰੇ ਲਾਈਆਂ ਨਿਸ਼ਾਨੀ ਜਿਹੜੇ ਨਵੀਆਂ ਲੈਂਦੀਆਂ ਲਾਈਆਂ।
ਆਹੋ,
ਆਹ ਲਾਲ ਜਿਹੇ ਰੰਗ ਤੋਂ ਮੈਂ ਨੀ।
ਨਹੀਂ ਨਹੀਂ, ਟੈਂਟ ਵਾਲਿਆਂ ਨੇ ਵੀ ਲਾਇਆ ਹੁੰਦਾ ਮਾਤਾ ਲਾਲ ਰੰਗ।
ਨਹੀਂ ਨਹੀਂ ਨਹੀਂ।
ਹਾਂ,
ਉਹ ਲਾਈਆਂ ਵਿੱਚ ਲੋਹੇ ਦੀਆਂ ਵੀ ਵਿੱਚ ਹੈਗੀਆਂ ਸੀ ਨਾ ਪੁਰਾਣੀਆਂ, ਉਹ ਸੇ ਤੇ ਜਾ ਕੇ ਦੇ ਆਏ ਜਿਹੜੇ ਛੱਡ ਆਇਆ ਨਾ, ਉਹਨਾਂ ਦੀਆਂ ਲਈਆਂ ਸੀ।
ਮਾਤਾ ਦੇ ਨਾ ਮਾਰ ਦਿਓ ਟੇਬਲ।
ਅੱਜ ਬੱਕਰੀਆਂ ਵੀ ਰਹਿੰਦੀਆਂ ਕਹਿੰਦੇ।
ਅੱਜ ਬੱਕਰੀਆਂ ਵੀ ਆਈਆਂ।
ਬੱਕਰੀਆਂ ਚਾਰ ਹਜ਼ਾਰ ਕਰਨ ਮੈਂ ਮੋਟਰ।
ਆਹ ਉਹਦੀ ਇੱਕ ਭੱਠੀ ਲੈ ਗਈ ਹਨਾ।
ਬੱਕਰੀਆਂ ਚਾਰ।
ਭੱਠੀ ਇਹ ਸੁੱਖੇ ਦੀ ਆ ਨਾ, ਇੱਕ ਹੀ ਆਈ ਉੱਥੋਂ।
ਆਹੋ, ਇੱਕ ਹੀ ਆ ਭੱਠੀ।
ਆ ਕਰੋ ਮੰਜਾ ਪਰੇ।
ਮਾਰ ਮੁੱਦਾ ਇਹਨੂੰ।
ਹੌਲੀ, ਤੁਹਾਨੂੰ ਕਿੰਨੀ ਵਾਰੀ ਕਿਹਾ।
ਭਰਾਵਾ ਤੂੰ ਛੱਡਤਾ ਇੱਕੋ ਦਮ ਹੀ।
ਉਹ ਨਹੀਂ ਆ,
ਚਲ
ਆਪ ਤੂੰ ਇੱਕਦਮ ਹੀ ਛੱਡਤਾ ਇਹਨੂੰ।
ਇਹਨੂੰ ਐ ਮਾਰਨਾ।
ਆ ਮੋੜ ਆ ਤਾਂ ਧੱਕਾ ਕਰਦਾ ਉਹਦੇ ਨਾਲ। ਵੇਖੀ ਪੈਰ ਤੇ ਨਾ ਜੇ।
ਉਹੀ ਤਾਂ ਗੱਲ ਆ।
ਆ ਓਏ ਐ ਆਉਂਦਾ ਹੀ ਆ।
ਉਹ ਚਲੋ, ਜਾਣ ਦਿਓ, ਜਾਣ ਦਿਓ, ਸਿੱਧਾ ਹੀ, ਸਿੱਧਾ ਹੀ ਜਾਣ ਦਿਓ,
ਆ ਵੱਜੋ ਸਿੱਧੇ ਹੀ।
ਤੇ ਘੱਟ ਹੈ।
ਇਹ ਘਰ ਤੇ ਨਹੀਂ ਹੈਗਾ ਵੇ। ਚੱਲ ਵੀ ਗਿਆਨ ਦੇ।
ਜਾਣ ਦੇ, ਸਿੱਧਾ ਹੀ, ਸਿੱਧਾ ਹੀ ਜਾਣ ਦੇ ਕਾਕੇ।
ਆਹੋ ਓਏ, ਤੇਰੇ ਤਾਂ
ਤੇਲ ਕੱਢ ਗਿਆ ਤਾਂ ਚਾਚਾ
ਕੱਢ ਲਿਆ ਸਾਰਾ ਕੱਢ।
ਨਹੀਂ ਬਈ, ਉਹ ਐ ਨਹੀਂ, ਬਲਕਰਨ ਸਿੰਘ ਨੇ ਵੀ ਢਿੱਲਾ ਨਾ ਜਾਣਿਓ, ਕੰਮ ਸਾਰੇ ਕਰ ਲੈਂਦਾ ਅਗਲਾ ਪਹਿਲਾਂ ਹੀ ਐਡਵਾਂਸ ਚ ਹੀ।
ਹਾਂ, ਤੇਲ ਤੁਲ ਤੇਲ ਤੁਲ ਕੱਢ ਕੇ।
ਰਾਹ ਜਾਂਦੇ ਮੇਰੇ ਗਲ ਪੈ ਗਿਆ, ਕਹਿੰਦਾ ਲੈ ਲਿਆਉਣ ਵਾਲੀ ਹੋਰ ਕੋਈ, ਲਿਆਉਣ ਲਿਜਾਣ ਵਾਲੀ ਹੋਰ ਕੋਈ। ਮੈਂ ਕਿਹਾ ਚਾਚਾ ਤੂੰ ਹੀ ਕਾਹਲਾ ਪੈ ਡਿਆ, ਅਸੀਂ ਤਾਂ ਸਮਾਨ ਸਾਰਾ ਲੱਦ ਕੇ ਛੱਡ ਹੀ ਆਉਣਾ।
ਹਾਂ, ਛੱਡ ਆ।
ਆ
ਆਪਣੀਆਂ ਵਾ।
ਇਹ
ਰੱਸੀ ਆਪਣੀ ਆ, ਰੱਸੀ ਨਾ ਤੋੜਦੀ।
ਰਹਿਣ ਦੇ, ਨਾਲ ਹੀ ਰਹਿਣ ਦੇ, ਚੱਲ ਗਾਂ ਕੰਮ।
ਨਹੀਂ, ਅਸੀਂ ਤੈਨੂੰ ਦੱਸਾਂ, ਅਸੀਂ ਨੇ ਫਿਰ ਲਾਡੀ ਘਰ ਖੜਨੇ ਭਾਂਡੇ। ਅਸੀਂ ਇੱਕ ਵਾਰ ਉਹਨਾਂ ਦੇ ਘਰ ਛੱਡੇ ਹੀ ਆ ਉਹਦੇ ਪੂਰੇ ਕਰਕੇ, ਫਿਰ ਲਾਡੀ ਕੇ ਜਾਣਾ ਤਾਂ ਉਹ ਜਾਣਾ। ਇਹ ਤਾਂ ਭਾਂਡੇ ਉਹਦੇ ਘਰ ਚਲ ਗਿਆ, ਉਹਦੇ ਘਰ ਉੱਥੇ ਭਾਂਡੇ ਫਿਰ ਫਿਰ ਰੌਲਾ ਪੈ ਜਾਂਦਾ ਭਾਂਡਿਆਂ ਦਾ।
ਹਾਂ, ਇਹ ਤਾਂ ਗੱਲ ਹੈਗੀ ਭਾਈ, ਪੰਚਾਇਤੀ ਭਾਂਡਿਆਂ ਦਾ ਇਹ ਵੀ ਭਾਈ ਕੰਮ ਹੁੰਦਾ ਭਾਈ ਸਾਫ ਸੁਥਰੇ।
ਜਾ ਵੇ, ਜਾ ਵੇ, ਲੈ ਬਸ।
ਆ ਵੀਡੀਓ 'ਚ ਵੇਖਣੇ ਬੰਦੇ ਆਉਂਦੇ ਪਏ ਆ, ਸਕਰੀਨ 'ਚ ਵੇਖ ਪੂਰੇ ਆਉਣੇ ਅਸੀਂ।
ਹਾਂ, ਪੂਰੇ।
ਬਾਹਰ ਠੀਕ ਆ, ਫੜਾਓ ਫਿਰ ਇੱਧਰ। ਹੋਰ ਕਿਉਂ, ਦਾਦੀ ਜੀ ਵੀ ਵਲੌਗ ਕਰਦੀ ਸਾਡੀ, ਐਡੀ ਨਹੀਂ ਗੱਲ ਕੋਈ।
ਇਹ ਨੀ ਮੈਨੂੰ ਕਰਦੇ
ਹਾਂ,
ਦਾਦੀ ਨੇ ਵਲੌਗ ਨਹੀਂ ਬਣਾ।
ਕਰਨਾ ਕੌਣ ਹੀ ਹੁੰਦਾ।
ਦਾਦੀ ਨੂੰ ਵੀ ਪੂਰਾ ਹਿਸਾਬ ਕਿਤਾਬ, ਦਾਦੀ ਨੂੰ ਸਨੈਪਚੈਟ ਵੀ ਚਲਾਉਣ ਲਾ ਦੇਣਾ ਕਿ ਨਹੀਂ?
ਆਹੋ।
ਉਹ ਵੀ ਕੰਮ ਧੰਦਾ ਕਰਾਉਣ ਤੋਂ ਬਾਅਦ ਹੁਣ ਅਸੀਂ ਦੀ ਡਿਊਟੀ ਲੱਗ ਗਈ ਆ ਡੱਬੇ ਵੰਡਣ ਦੀ।
ਛਕ ਲਈਏ ਹੁਣ।
ਤੇ ਹੁਣ ਸਾਨੂੰ ਅੱਜ
ਮੰਜਾ ਲੱਗਾ।
ਪਹਿਲੇ ਜਿਹੜੇ ਡੱਬੇ 6 ਵੰਡ ਕੇ ਆਏ, ਉੱਥੇ ਤਾਂ ਤੂੰ ਚਾਹ ਹੀ ਪਿਆਈ ਆ।
ਆਪ ਹੀ ਚਾਹ ਪੀਤੀ ਨਾ, ਕਿਉਂਕਿ ਬਾਪੂ ਹੁਣਾਂ ਨੇ।
ਆ ਹੁਣ ਅੰਕਲ ਤੁਸੀਂ ਪਰੌਂਠੇ ਖਵਾਉਣ ਲੱਗੇ ਸਾਨੂੰ ਸਵੇਰੇ ਸਵੇਰੇ। ਸੋਚਿਆ ਤੁਸੀਂ ਆ ਸਾਡਾ ਕਿ ਮੁੰਡੇ ਕੰਮ ਕਰਦੇ ਪਏ, ਡੱਬੇ ਵੰਡਦੇ ਵੀ।
ਫੋਨ ਵੀ 8 ਵਜੇ ਬਾਪੂ ਨੂੰ ਲਾਇਆ ਮੈਂ, ਇੱਥੇ ਆਣ ਕੇ ਬ੍ਰੇਕਫਾਸਟ ਕਰਨਾ, ਜੋ ਮਰਜ਼ੀ ਹੋ ਜਾਏ।
ਹਾਂ, ਨਹੀਂ ਅੰਕਲ, ਤੁਸੀਂ ਸਾਡੇ ਬਾਰੇ ਸੋਚਿਆ, ਵਿਚਾਰਿਆਂ ਦੇ ਆਲੂ ਵਾਲੇ ਪਰੌਂਠੇ ਲਿਆ ਕੇ ਦੇਣ ਲੱਗੇ ਆ।
ਅਜੇ ਅਸੀਂ ਰਾਤ ਵੀ ਬਾਪੂ ਹੁਣਾਂ ਕੋਲ ਰੁਕਣਾ ਵਾ, ਪਰ ਅਸੀਂ ਪਹਿਲਾਂ ਪਰੌਂਠੇ ਖਾ ਕੇ ਗਾਂਹ ਹੋ ਕੇ ਫੇਰ ਆਉਣਾ ਵਾਪਸ।
ਹਾਂ, ਨਹੀਂ 10 12 ਡੱਬੇ ਵੰਡ ਆਈਏ ਅੰਕਲ ਅਸੀਂ।
ਇਹ ਸਪੈਸ਼ਲ ਅਸੀਂ ਪਰੌਂਠੇ ਖਾਣ ਹੀ ਆਏ ਆ, ਪਰੇਡ ਲਾਈ ਆ।
ਠੀਕ ਆ ਅੰਕਲ ਜੀ, ਵਾਪਸੀ ਤੇ ਫੇਰ ਆ ਜਾਣਾ ਅਸੀਂ।
ਇੱਥੇ ਡੇਰੇ ਇੱਥੇ
ਅਸੀਂ ਘਰ ਦਾ ਬ੍ਰੇਕਫਾਸਟ ਕਰਨਾ ਸੀ, ਤਾਂ ਕਰਕੇ ਸਪੈਸ਼ਲ ਆਏ ਇੱਥੇ।
ਸਾਡਾ ਆਪਦਾ ਘਰ ਆ ਇਹ।
ਨਹੀਂ ਨਹੀਂ, ਮੈਂ ਤਾਂ ਇਹਨੂੰ ਪਹਿਲਾਂ ਹੀ ਕਿਹਾ ਸੀ, ਮੈਂ ਪਹਿਲਾਂ ਹੀ ਕਿਹਾ ਸੀ, ਮੈਂ ਰੋਟੀ ਰੋਟੀ ਖਾਣੀ ਆਈ, ਆਪਾਂ ਘਰੇ ਜਾ ਕੇ ਖਾਵਾਂ ਕਿਤੇ, ਮੈਂ ਬਾਹਰੋਂ ਨਹੀਂ ਖਾਣਾ ਕੁਝ ਵੀ।
ਪਰੌਂਠੇ ਖਾਓ ਤੇ ਯਾਰ ਆਇਓ ਯਾਰ, ਬਾਕੀ ਪਰੌਂਠੇ ਖਾਦੇ।
ਉਹ ਤਾਂ ਸਾਨੂੰ ਪਤਾ ਆਂਟੀ ਨੇ ਸਿਰਾ ਹੀ ਕਰਾਇਆ ਹੋਣਾ ਪਰੌਂਠਿਆਂ ਦਾ ਤੇ।
ਜਿਹੜੇ ਮਾਤਾ ਦੇ ਹੱਥ ਦੇ ਸਵਾਦ,
ਆਹ ਉਹਦਾ ਸਾਨੂੰ ਪਤਾ ਹੀ ਆ ਤੇ। ਵੇਖ ਵੇਖ, ਅੱਜ ਤਾਂ ਖਾ ਲੇਗਾ ਦਹੀਂ ਤੇ ਕੱਲ ਨੂੰ ਨਿੱਕੇ ਹੱਥਾਂ ਵਾਲਿਆ, ਤੇਰੇ ਹੱਥਾਂ ਨਾਲ ਵੱਡੀ ਕੜਛੀ ਆ।
ਮਾਂ ਦੇ ਹੱਥ ਦੀ ਚੀਜ਼ ਮੇਰੇ ਹਰੇਕ ਹੀ ਸਵਾਦ ਹੁੰਦੀ।
ਭਰਾਵਾਂ ਦੀ ਸੇਵਾ ਕਰ ਲਈਏ।
ਓਏ ਓਏ, ਇੱਕ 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 ਹੱਥ 'ਚ ਬੁੱਕ ਕਰ ਆ ਵੀ ਬੁੱਕ ਕਰੀਆਂ ਤੇ ਕੜਛੀ ਵਿਖਾਈ।
ਓਏ
ਇੱਕੋ ਜਿਹੀਆਂ ਹੀ ਆ ਵੇਖ ਹੱਥ ਦੋਵੇਂ। ਆ ਬਟਰ ਵੀ ਖਾ ਗੁਰੂਆ, ਤੇਰੀ ਸਿਹਤ ਤੇ ਮਾੜਾ ਮੋੜਾ ਅਸਰ ਹੋਵੇ, ਤੇਰਾ ਕੱਦ ਲੰਮਾ ਹੋਵੇ ਥੋੜਾ ਜਿਹਾ।
ਅੱਜ ਅਸੀਂ ਅੱਜ ਲਿਆ ਦਾਦੀ ਦੀ ਭੈਣ ਕੋਲ ਡੱਬੇ ਤੇ।
ਅੱਗੇ ਮੇਰੇ ਚਾਚੇ ਹੋਣੀ ਆਏ, ਮੇਰੇ ਚਾਚੇ ਹੋਣੀ ਸਗੇ ਜਿਹੜੇ ਉਧਰ ਹਰਿਆਣੇ ਵਾਲਾ, 6.5 ਫੁੱਟ ਦੇ, 6.5 ਫੁੱਟ ਦੇ ਸਗੇ ਚਾਚੇ ਤਾਏ ਆਪਣੇ।
ਦਾਦੀ ਦੀ ਭੈਣ ਕੋ ਅਸੀਂ ਚੱਲੇ ਆ Sanover ਕੇ। ਹਾਂ ਹਾਂ ਹਾਂ,
ਤੇ ਮੈਨੂੰ ਕਹਿੰਦਾ ਆ ਇਧਰ ਪੁੱਤ ਬੱਕਰਾ ਖਾਈਏ। ਮੈਂ ਕਿਹਾ ਚਾਚਾ ਮੈਂ ਨਹੀਂ ਖਾਂਦਾ। ਤੂੰ ਸਾਲਾ ਇਕੱਲਾ ਨਹੀਂ ਖਾਂਦਾ ਤਾਂ ਹੀ ਏਡਾ ਰਹਿ ਗਿਆ। ਵੇਖ ਲਾਣਾ ਆਪਣਾ ਵੇਲਾ ਕਿੱਡਾ ਕਿੱਡਾ ਵਾ।
ਲਾਣਾ ਦਾ ਕਿੱਡਾ ਕਿ ਅੰਬਰਾਂ ਨਾਲ ਸਿਰ ਪੜਾਉਂਦਾ ਫਿਰਦਾ ਵੇ।
ਕਹਿੰਦਾ ਤੂੰ ਇਕੱਲਾ ਏਡਾ ਰਹਿ ਗਿਆ, ਵੇਲਾ ਆਪਣੇ ਸਾਰੇ ਟੱਬਰ ਵੇ ਆਪਣਾ ਕਿੱਡਾ ਕਿੱਡਾ ਵਾ।
ਉਹ ਕਹ ਮੈਂ ਨਾਨਕਿਆਂ ਦੇ ਚਲ ਗਿਆ ਨਾ ਫਿਰ, ਕਹ ਮੈਂ ਨਾਨਕਿਆਂ ਦੇ ਚਲ ਗਿਆ ਵਾਂ।
ਹਾਂ ਸਾਡੇ Sanover ਦਾ ਵਿਆਹ ਤੇ ਸਾਨੂੰ ਗੋਡੇ ਗੋਡੇ ਚਾਅ, ਤੇ ਭਰਾਵਾਂ ਨੂੰ ਵੀ ਸਾਰਿਆਂ ਨੂੰ ਗੋਡੇ ਗੋਡੇ ਚਾਅ, ਗੋਡੇ ਗੋਡੇ ਚਾਅ, ਬਹੁਤਾ ਹੀ ਚਾਅ ਵਾ
ਇਹ ਸਹੀ ਆ।
ਤੂੰ ਬਾਹਲਾ ਨੱਚ ਯਾਰ, ਲੈ ਮੈਨੂੰ ਕੈਮਰਾ ਕਰ, ਨੱਚ।
ਬਹੁਤਾ।
ਚੱਲ ਚੱਲ ਨੱਚ ਫਿਰ, ਚੱਲ ਚੱਲ ਨੱਚ ਨੱਚ ਨੱਚ, ਗਾਣਾ ਗਾ ਦੇ ਫਿਰ ਹੁਣ ਵਿਆਹ ਵਾਲਾ ਕੋਈ ਮੁੰਡਾ ਆਪਣੇ ਵਿਆਹ ਦੇ ਵਿੱਚ ਨੱਚਦਾ ਫਿਰੇ।
ਨਹੀਂ ਨਹੀਂ, Sanover ਬਾਲਾ Sanover.
ਮੁੰਡਾ ਆਪਣੇ ਵਿਆਹ ਵਿੱਚ ਨੱਚਦਾ ਫਿਰੇ,
ਫਿਰ ਮੈਨੂੰ ਨੱਚਣ ਦੇ 2 ਮਿੰਟ।
ਨਹੀਂ ਨਹੀਂ, ਆ ਚਾਅ ਵਾਕਈ ਬਹੁਤ ਗੋਡੇ ਗੋਡੇ ਚ ਇੱਥੋਂ ਪਤਾ ਲੱਗਦਾ।
ਸਹੀ ਗੱਲ।
ਆ ਦੂਜਾ ਕੇਕ ਕੱਟਦਾ।
ਨਹੀਂ ਨਹੀਂ, ਦੂਜਾ ਕੇਕ
ਹਾਂ, ਨਹੀਂ ਨਹੀਂ, ਬਹੁਤ ਬਹੁਤ ਧੰਨਵਾਦ ਤੁਹਾਡਾ। ਵਿਆਹ ਤੇ ਆ ਵੀ ਆਏ ਹੁਣ। ਇਹ ਕੇਕ ਕੱਟ ਕੇ ਸਾਥ ਕਿਹਾ ਵੀ ਅਸੀਂ ਕੇਕ ਕੱਟਦੇ ਆਇਆ ਨਹੀਂ ਗਿਆ ਤੇ ਨਹੀਂ ਹਾਂ ਪਹੁੰਚ ਗਏ ਹੁਣ। ਲਿਓ ਸਾਡੀ ਆਹ ਸਾਡੀ ਦਾਦੀ ਦੀ ਭੈਣ ਇਹ, ਆਹ ਵੇਖੋ, ਜਮਾਂ ਦਾਦੀ ਵਰਗੇ, ਜਮਾਂ ਦਾਦੀ ਵਰਗੇ ਆ। ਸਾਡੇ ਚਾਚਾ ਜੀ ਤੇ ਸਾਡੇ ਦਾਦੀ ਜੀ, ਇਹ ਵੀ ਸਾਡੇ ਦਾਦੀ ਜੀ ਆ, ਸਾਡੇ ਬਾਪੂ ਜੀ।
ਇਹ ਜਸਪਾਲ ਵਾਲੇ ਮੋਟਾ
ਇਹਦਾ ਪਤਾ ਹੀ ਹੈ ਤੁਹਾਨੂੰ ਕੌਣ ਆ।
ਦੱਬੀ ਆ।
ਤੱਕ ਐਂ ਚਲਾਣਾ ਆਪਣਾ ਕੰਮ ਹੁਣ।
ਤੇਰੇ ਵਾਸਤੇ ਸਪੈਸ਼ਲ ਹੀ ਆ, ਠੀਕ ਹੈ ਨਾ?
ਆਪਾਂ ਬੋਲ ਬਣਾ ਕੇ ਰੱਖੀ ਅਸੀਂ ਫੁੱਲ, ਹਾਂ, ਸਾਡੀ ਟੈਂਕੀ ਫੁੱਲ ਹੈ।
ਇਹ ਖਾਸ ਪ੍ਰਬੰਧ ਤੇਰੇ ਕਰਕੇ ਕੀਤਾ, ਚਮਚਮ ਜਾਵੇ ਮੂੰਹ 'ਚ ਸਿੱਧੀ ਅੱਜ ਇੱਕ।
ਭਰਾਵਾ।
ਓਏ ਚਿੱਤ ਕੇ ਨਾ ਨਾ ਖਾਈ ਫਿਰ, ਨਹੀਂ ਤੇ ਜਾੜਾਂ ਦੁਖਣਗੀਆਂ।
ਅਕਲ ਜਾੜ ਖਰਾਬ ਹੋ ਗਈ ਅੱਗੇ।
ਜਾੜ ਅੱਗੇ ਖਰਾਬ ਹੋਈ ਆ, ਚਿੱਤ ਕੇ ਨਾ ਖਾਈ, ਸਿੱਧਾ ਗਲਵੇ ਥਾਣੀ ਸਿੱਧਾ ਹੀ ਜਾਵੇ ਅੰਦਰ।
ਇਹਦੇ ਕਿਹੜਾ ਜੋ ਤੰਗ ਦੰਦ ਵਿਰਲੇ ਸਿੱਧੀ ਲੰਘ ਜਾਣੀ ਆ, ਉਹਦੇ ਹੀ ਲੰਘਦੀ ਸਿੱਧੀ।
ਵੇ ਲਾ ਲੈ ਦੱਸ ਜੋ ਤੇ ਤੈਨੂੰ ਆਪਾਂ ਨਹੀਂ ਬਈ ਕਿਹਾ, ਇਹਨੇ ਕਿਹਾ ਨਿੱਕੇ ਜਿਹੇ ਨੂੰ।
ਮੈਂ ਤਾਂ ਕਿਹਾ ਵਾ।
ਤੂੰ ਆਪੇ ਕਮੈਂਟਾਂ 'ਚ ਆਣ ਕੇ ਇਹਨੂੰ ਲਾਹਨਤ ਪਾ ਸਕਦਾ ਬਈ।
ਤੇ ਚਾਕਾ ਖਾ ਯਾਰ।
ਆਵੇ ਖਾਂਦੇ ਆ ਮੈਂ ਨਾ।
ਨਾਲੇ ਖਾਈ ਜਾਂਦਾ ਪੋਲੇ ਪੋਲੇ ਵੇਖੀ।
ਛੱਡੋ ਨਹੀਂ।
ਗਿੱਠੂਆ ਜਾ, ਤੂੰ ਚਾਰ ਪਰੌਂਠੇ ਉੱਥੋਂ ਖਾ ਕੇ ਆਇਆ ਹੈਂ?
ਦੋ। ਦੋ।
ਦੋ ਪੈਕ ਕਰਾਉਣੇ ਨੇ, ਦੋ ਪੈਕ ਕਰਾਏ।
ਫਿਰ ਰਾਹ ਚੋਂ ਠੰਡਾ ਵੀ ਪੀਂਦਾ ਆਇਆ, ਹਾਲੇ ਇਹਨੂੰ ਚਾਹ ਪਿਆ ਦੀ ਪੰਜ ਸੱਤ ਵਾਰੀ, ਹਾਲੇ ਵੀ ਤੇਰੀ ਕਮੀ ਆ।
ਇਹਦਾ ਲੀਵਰ ਲੋਹੇ ਤੇ ਲਵਾਈ ਕਰਦਾ ਲੱਗਦਾ।
ਇਹ ਬਈ ਲੀਵਰ ਦਾ ਨਹੀਂ ਕੰਮ, ਮਾਲ ਦਾ ਕੰਮ ਏ।
ਨਾਲ ਦੇ ਤੁਸੀਂ ਇਹਦੇ ਲੀਵਰ ਤੇ ਲੋਹੇ ਦਾ ਆਪੇ ਹੋਣਾ ਵਾ।
ਇਹ ਮਾਰਤਾ ਸਭ ਤੋਂ ਪਹਿਲਾਂ।
ਮੈਨੇ ਅਸੀਂ ਤਾਂ ਤੇਰੇ ਨਾਲ ਪੂਰੇ ਆਂਦੇ।
ਤਾਂ ਲੀਵਰ ਲੋਹੇ ਦਾ।
ਲੀਵਰ ਹੀ ਲੀਵਰ, ਲੀਵਰ ਹੀ ਲੀਵਰ।
ਆਹ ਚੱਕੋ ਬ੍ਰੈਡ ਵਾਲੇ ਚੱਕੋ।
ਆ ਬ੍ਰੈਡ ਵਾਲੇ ਵੀ ਖਾਓ, ਛਕੋ।
ਵੈਰਾਈਟੀ ਬੜੀ ਆਉਂਦੀ ਪਈ, ਚਾਹ ਵਾਕਈ ਪੂਰਾ ਆ ਬਈ, ਇਹ ਹੁੰਦਾ ਚਾਹ। ਇਹ ਹੁੰਦਾ ਸਹੀ ਰਿਸ਼ਤੇਦਾਰ।
Sanover ਨੇ ਨਾਲੇ ਦਾ ਪਕੌੜੇ ਵੇਖ ਕੇ ਮੂੰਹ 'ਚ ਲਾਲਾਂ ਆਉਂਦੀਆਂ, ਨਾਲੇ ਢਿੱਡ ਅੰਦਰੋਂ ਆਵਾਜ਼ਾਂ ਦਿੰਦਾ, ਰੁਕ ਜਾ ਭਰਾਵਾ ਮਾਰੂ ਏ, ਮੈਂ ਗਰੀਬ, ਮੈਂ ਕਿੱਧਰ ਜਾਵਾਂ
ਮਾਰਦਾ ਹੀ
ਇੱਕ ਗੱਲ ਆ ਤੇਰੀ, ਇੱਕ ਗੱਲ ਆ ਵੈਸੇ, ਜੇ ਰਾਸ਼ਨ ਮੰਗਾਣਾ ਢਿੱਡ ਤਾਂ ਆਪਦਾ ਹੀ ਆ।
ਹੈ। ਹਾਂ,
ਬਗਾਨਾ ਗੱਲ ਚਾਚੇ ਘਰੇ ਆਏ ਯਾਰ।
ਇਹ ਤੂੰ ਗੱਲ ਹੁੰਦੀ ਆ।
ਰਾਸ਼ਨ ਵੀ ਆਪਦਾ ਵਾ, ਇਹ ਰਾਸ਼ਨ ਵੀ ਆਪਦਾ ਵਾ ਤੇ ਢਿੱਡ ਵੀ ਆਪਦਾ ਹੀ ਆ।
ਇਹ ਗੱਲ ਹਾਂਜੀ। ਨਹੀਂ, ਹੁਣ ਨਾ ਅਜੇ ਬਹੁਤ ਡੱਬੇ ਵੰਡਣੇ ਪੈਣਾ, ਜਾਗੋ ਤੇ ਰਾਤ।
ਆਇਦਾ ਰਾਤ ਜਾਗੋ ਜਾਣਾ, ਵਿਆਹ ਜਾਣਾ ਵਾ।
ਹਾਲੇ ਤਾਂ ਅਸੀਂ ਵਿਆਹ ਵੇਖਣੇ ਸੀ।
ਝਬਾਲ ਜਾਣਾ ਜੇ।
ਹਾਂਜੀ, ਜਾਗੋ ਜੇ ਫਿਰ ਇੱਕ ਜਾਣਾ ਸ਼ਗਨ ਮਨਾਉਣਾ ਇੱਥੇ ਅੰਮ੍ਰਿਤਸਰ ਵੀ। ਵਿਆਹ ਬਹੁਤ ਜ਼ਿਆਦੇ ਆ ਹੁਣ ਤੇ ਕੰਮ, ਹੁਣ ਰਾਤ ਦਾ ਵਿਆਹ ਵੀ ਆ।
ਵਿਆਹ ਬਹੁਤ ਜ਼ਿਆਦਾ ਆ ਜੀ। ਨਹੀਂ ਨਹੀਂ, ਰਾਤ ਤਾਂ ਔਖਾ ਜੀ।
ਆਵਾਂਗੇ, ਫੇਰ ਆਵਾਂਗੇ, ਆਪਾਂ ਘੁੰਮ ਜਾਵਾਂਗੇ।
ਲੋ ਵੀ ਇਸੇ ਦੇ ਨਾਲ ਮਿਲਦੇ ਆ ਨੈਕਸਟ ਵਲੌਗ ਦੇ ਵਿੱਚ। ਓਨਾ ਟਾਈਮ ਲਈ ਬਾਏ ਬਾਏ, ਟਾਟਾ। ਜੇ ਵਲੌਗ ਵਧੀਆ ਲੱਗਿਆ ਹੋਏ ਤੇ ਲਾਈਕ ਕਮੈਂਟ ਜ਼ਰੂਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤਾਂ ਜੋ ਅਗਲਾ ਵਲੌਗ ਤੁਹਾਡੇ ਤੱਕ ਪਹਿਲਾਂ ਪਹੁੰਚ ਸਕੇ। ਲਵ you ਅੰਨੇਵਾ।